ਐਸੀ ਕਰਮੀ ਐਸੀ ਭਰਮੀ ਤੇ ਲੱਖਾਂ ਸਤਰਾ ਘਰੋਂ ਬਾਹਰ ਨਿਕਲ ਗਏ ਉੱਥੇ ਜਾ ਕੇ ਬਾਹ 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 ਕਰ ਰਿਹਾ ਸੀ ਭੰਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਦੀਆਂ ਬੱਚਿਆਂ ਦੇ ਗਾਲਾਂ ਕਿਨੇ ਕੱਢਦਾ ਵਾ ਇਹ ਹੈ ਇਹ ਕੜਮ ਚੌਧਰੀ ਇਹਨਾਂ ਦੇ ਤੋਂ ਹੌਣ ਚ ਕਿਲਾੜਿਆ ਸੀ ਉਸ ਜਦੋਂ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ ਏਜੰਟਾਂ ਨੇ ਪਰਚਾ ਦਰਜ ਕਰਾਇਆ ਯਾ ਅਜ ਟੋਲ ਪਲਾਜੇ ਵਾਲਿਆਂ ਨੇ ਪਰਚਾ ਦਿਲ ਕਰਾਇਆ ਬਹੁਤ ਵਧੀਆ ਕੀਤਾ ਵਾ ਆਪਣੇ ਆਪ ਨੂੰ ਜਿਹੜਾ ਹਾਈਲੈਂਡ ਕਰਨ ਦੀ ਖਾਤਰ ਇਹ ਡਰਾਮਾ ਉੱਥੇ ਆ ਪਹੁੰਚਿਆ ਹੈ ਹੁਣ ਕਿੱਥੇ ਛਲਾਉਣ ਨੂੰ ਖੜਦਾ ਸੀ ਕਿੱਥੇ ਹੁਣ ਆਪਣਾ ਇਹ ਭੱਜੇ ਲਵੇ ਜਿਹੜਾ ਧੌਣ ਚ ਕਿਲਾ ਹੈ ਧੌਣ ਚ ਕਿਲਾ ਹੀ ਰਹੂਗਾ ਜੈ ਕੱਢੂਗਾ ਜੈ ਸ਼ੀ ਰਾਮ ਭਾਰਤ ਮਾਤਾ ਦੀ ਜੈ ਭਰਾਵੋ ਜਿਵੇਂ ਕਹਿੰਦੇ ਆ ਜੈਸੀ ਕਰਨੀ ਵੈਸੀ ਭਰਨੀ ਪਿਛਲੇ ਕੁਝ ਦਿਨਾਂ ਚ ਤੁਹਾਨੂੰ ਪਤਾ ਹੀ ਆ ਕੀ ਕੀ ਹੋ ਰਿਹਾ ਪੰਜਾਬ ਚ ਉਹ ਲੱਖੇ ਸਧਰੇ ਨੇ ਕਾਲ ਦਿੱਤੀ ਸੀ ਕਿ ਬਈ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਦੇ ਘਰ ਦੇ ਬਾਹਰ ਜਾਓ ਲੋਕੀ ਸਾਰੇ ਘਰੇ ਪ੍ਰਸ਼ਾਸਨ ਵੱਲੋਂ ਰੋਕ ਦਿੱਤੇ ਗਏ ਸੀ ਲੇਕਿਨ ਆਪਣਾ ਇਹ ਲੱਖੇ ਸਧਰਾ ਘਰੋਂ ਬਾਹਰ ਨਿਕਲ ਗਏ ਉੱਥੇ ਜਾ ਕੇ ਬਾ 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 ਕਰ ਰਿਹਾ ਸੀ ਕਿਦੇ ਹੱਕ ਚ ਉਹ ਭਾਨਾ ਸਿੱਧੂ ਦੇ ਹੱਥੇ ਚ ਭਾਨਾ ਸਿੱਧੂ ਕੌਣ ਆ ਉਹ ਤੁਹਾਨੂੰ ਪਤਾ ਹੀ ਆ ਮਾਮਾ ਭੈਣਾ ਆਂ ਦੀਆਂ ਬੱਚਿਆਂ ਦੇ ਗਾਲਾਂ ਕਿਨੇ ਕਢਦਾ ਵਾ ਇਹ ਹੈ ਇਹ ਘੜਮ ਚੌਧਰੀ ਇਹਨਾਂ ਦੇ ਧੌਣ ਚ ਕੀ ਲਾੜਿਆ ਸੀ ਅੱਜ ਮੈਂ ਮਾਨਜੋ ਧਰੋਲਾ ਪੁਲਿਸ ਦਾ ਦਾ ਧੰਨਵਾ ਕਰਦਾ ਵਾਂ ਜਿਹੜਾ ਭਾਨਾ ਸਿੱਧੂ ਅਤੇ ਲਖੇ ਸਧਰੇ ਦੇ ਖਿਲਾਫ ਜੋ ਪਰਿਵਾਰ ਦੇ ਖਿਲਾਫ ਭਾਨੇ ਸਦਿ ਪਰਚਾ ਦਰਜ ਕੀਤਾ ਬਹੁਤ ਵਧੀਆ ਕੀਤਾ ਵਾ ਬਹੁਤ ਵਧੀਆ ਫੈਸਲਾ ਵਾ ਕਿਉਂਕਿ ਲੋਕ ਜਿਵੇਂ ਰਸੀ ਵੱਧਦੀ ਹੁੰਦੀ ਆ ਰਬੜ ਦੀ ਉਵੇਂ ਬਦਲਦੇ ਜਾ ਰਹੇ ਸੀ ਇਹ ਕਿਉਂਕਿ ਜਦੋਂ ਕਾਨੂੰਨ ਦੇ ਆਪਾਂ ਰਹਿ ਕੇ ਕੋਈ ਪਰਚਾ ਦਰਜ ਹੋਇਆ ਏਜੰਟਾਂ ਨੇ ਪਰਚਾ ਦਰਜ ਕਰਾਇਆ ਜਾਂ ਅਜ ਟੋਲ ਬਲਾਜੇ ਵਾਲਿਆਂ ਨੇ ਪਰਚਾ ਦਰਜ ਕਰਾਇਆ ਬਹੁਤ ਵਧੀਆ ਕੀਤਾ ਵਾ ਕਿਉਂਕਿ ਤੋੜ ਭੰਨ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਹੈ ਇਹ ਭਾਨਾ ਸਿੱਧੂ ਨੂੰ ਪੁਲਿਸ ਨੇ ਅਰੈਸਟ ਕੀਤਾ ਤਾਂ ਮਹਾਂ ਜੋ ਅਦਾਲਤ ਵਿੱਚ ਜਾਓ ਇਹ ਤਾਂ ਨਹੀਂ ਵੀ ਆਪਾਂ ਕੱਟ ਕਰਨਾਗੇ ਜਾ ਕੇ ਕੱਲ ਨੂੰ ਕੋਈ ਹੋਰ ਕੱਟ ਕਰ ਲੂਗਾ ਪਰਸੋਂ ਕੋਈ ਹੋਰ ਕੱਟ ਕਰ ਲੂਗਾ ਇਦਾਂ ਦਿਵਾ ਨਹੀਂ ਬਣਾਉਣਾ ਚਾਹੀਦਾ ਪ੍ਰਜਾਣ ਤੇ ਮੈਂ ਤੁਹਾਨੂੰ ਬਾਰ ਬਾਰ ਕਹ ਰਿਹਾ ਲਖਾ ਸਿੱਧਰਾ ਬਹੁਤ بڑا ਮਤਲਬੀ ਆਦਮੀ ਹੈ ਇਹ ਕਿਸੇ ਦਾ ਨਹੀਂ ਹੈ ਕਿਸੇ ਦਾ ਗੁਰੂ ਪੀਰ ਨਹੀਂ ਹੈ ਕਿਉਂਕਿ ਇਸ ਨੇ ਆਪਣਾ ਮਤਲਬ ਕੱਢਣਾ ਇਹ ਬਹੁਤ بڑا ਦਫਾਨ ਕਰਦਾ ਦਫਾਨ ਪਹਿਲਾਂ ਇਹ ਗੈਂਗਸਟਰ ਰਿਆ ਲੋਕਾਂ ਨੂੰ ਮੈਦਨ ਦੱਸਣਾ ਚਾਹਨਾ ਵਾ ਫਿਰ ਹੁਣ ਇਹ ਆਪਣੇ ਆਪ ਨੂੰ ਸਮਾਜ ਵੱਡਾ ਸੇਵਕ ਸਮਝਦਾ ਪਿਆ ਕੋਈ ਸਮਾਜ ਸੇਵਕ ਨਹੀਂ ਇਹ ਠੱਗ ਸੇਵਕ ਆ ਪਹਿਲਾਂ ਇਹ ਅਕਾਲੀ ਦਲ ਦੇ ਵਿੱਚ ਇਹਦੀ ਮਾਤਾ ਜੀ ਸਰਪੰਚ ਰਹਿਣਾ ਚੁੱਕੀ ਆ ਤੁਹਾਨੂੰ ਪਤਾ ਸਾਰੇ ਲੋਕਾਂ ਨੂੰ ਜਾਗਰੂਨ ਪਤਾਵਾ ਅੱਜ ਇਹ ਆਪਣੇ ਪੰਜਾਬ ਬਚਾਓ ਯਾਤਰਾ ਹੀ ਕੱਢਣ ਨੂੰ ਫਿਰਦਾ ਕਿਹੜੀ ਇਹ ਪੰਜਾਬ ਬਚਾਓ ਪੰਜਾਬ ਬਿਲਕੁਲ ਸੇਵਾ ਪੰਜਾਬ ਕੋਈ ਗੱਲਬਾਤ ਨਹੀਂ ਪੰਜਾਬ ਹੁਣ ਮਾਰਨਾ ਚੱਲ ਰਿਹਾ ਵਾ ਜੇ ਲੋਕਾਂ ਨੇ ਵੋਟਾਂ ਪਾਈਆਂ ਨੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਨੂੰ ਉਹਨਾਂ ਸਰਕਾਰ ਬਣੀਆਂ ਚੱਲਣ ਨੂੰ 500 ਚੱਲਣ ਦੋ ਜਦੋਂ ਅੱਜ ਕੋਈ ਮੁੱਦਾ ਨਹੀਂ ਜਦੋਂ ਵੋਟਾਂ ਆਉਣਗੀਆਂ ਉਦੋਂ ਆਪੋ ਆਪਣੇ ਜੋਰ ਲਾਓ ਆਪਣੇ ਆਪਣੀ ਪਾਰਟੀ ਦਾ ਜੋਰ ਲਾਓ ਦਿਖਾਓ ਜੋਰ ਲੋਕਾਂ ਨੂੰ ਵੋਟਾਂ ਨਾਲ ਖਿੱਚੋ ਆਪਣੇ ਕੰਨੇ ਪਰ ਇਹ ਹੈ ਘੜਮ ਚੌਧਰੀ ਇਹ ਧੌਣ ਚ ਕੀ ਲੜਿਆ ਲੱਕੇ ਸਧਰੇ ਨੇ ਭਾਨੇ ਸਿੱਧੂ ਦੇ ਵੀ ਮੈਂ ਕਹੂੰਗਾ ਇਹ ਬੰਦੇ ਵਧੀਆ ਨਹੀਂ ਇਹਨਾਂ ਦਾ ਬਾਈਕਾਟ ਕਰੋ ਕਿਉਂਕਿ ਕਿੱਥੇ ਸਿੱਧੂ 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 ਕਰਦੇ ਸੀ ਨਹੀਂ ਕਿੱਥੇ ਸੀ ਇਹ ਲੋਕਾਂ ਨੂੰ ਕਹੇ ਸੀ ਮੈਂ ਬੜਾ ਕੱਠ ਕਰ ਦੂੰਗਾ ਜੀ ਛਲਾਉਂਗਾ ਜੀ ਇਹ ਬਹੁਤ ਬੜਾ ਨਾਟਕਾ ਇਸ ਨੇ ਆਪਣੇ ਆਪ ਨੂੰ ਜਿਹੜਾ ਹਾਈਲੈਂਡ ਕਰਨ ਦੀ ਖਾਤਰ ਇਹ ਡਰਾਮਾ ਉੱਥੇ ਪਹੁੰਚਿਆ ਹੈ ਹੁਣ ਕਿੱਥੇ ਛਲਾਉਣ ਨੂੰ ਫਿਰਦੇ ਸੀ ਕਿੱਥੇ ਹੁਣ ਆਪਣਾ ਇਹ ਭੱਜੇ ਲਵੇ ਜਿਹੜਾ ਧੌਣ ਚੀਲਾ ਹੈ ਧੌਣ ਚੀਲਾ ਹੀ ਰਹੂਗਾ ਇਹ ਕੱਢੂਗਾ